ਪਿੰਡ ਸੇਲਕੀਆਣਾ ਸ਼ਰੇਆਮ ਵੱਢਿਆ ਮੁੰਡਾ। ਬੀਤੀ ਰਾਤ ਪਿੰਡ ਸੇਲਕੀਆਣਾ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਸ਼ਰੇਆਮ ਤੇਜ਼ ਹਥਿਆਰਾਂ ਨਾਲ ਵੱਢਿਆ ਗੁਰਦੀਪ ਨਾਮ ਦਾ ਮੁੰਡਾ। ਘਟਨਾ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਵੱਲੋਂ ਢਿੱਲੀ ਕਾਰਗੁਜ਼ਾਰੀ ਕਾਰਨ ਪਿੰਡ ਵਾਸੀਆਂ ਵੱਲੋਂ ਕੀਤਾ ਗਿਆ ਰੋਡ ਜਾਮ, ਲਗਾਇਆ ਗਿਆ ਧਰਨਾ। ਪੁਲਿਸ ਪ੍ਰਸ਼ਾਸਨ ਮੁਰਦਾਬਾਦ ਦੇ ਲਾਏ ਨਾਅਰੇ। ਮੌਕੇ ਤੇ ਪਹੁੰਚੇ SHO Phillaur Sukhdev Singh. ਧਰਨਾ ਚੁਕਵਾਉਣ ਲਈ ਦਿੱਤਾ ਕਾਰਵਾਈ ਕਰਨ ਦਾ ਭਰੋਸਾ, ਪਰ ਪਿੰਡ ਵਾਸੀਆਂ ਵੱਲੋਂ ਬਿਨਾਂ ਕਾਰਵਾਈ ਧਰਨਾ ਨਾ ਚੁੱਕਣ ਲਈ ਕਿਹਾ। DSP Phillaur ਵੱਲੋਂ ਧਰਨਾ ਚੁਕਵਾਉਣ ਲਈ ਦਿੱਤਾ ਪਿੰਡ ਸੇਲਕੀਆਣਾ ਦੇ ਲੋਕਾਂ ਨੂੰ ਭਰੋਸਾ, ਤੁਰੰਤ ਕੀਤੀ ਜਾਵੇਗੀ ਹਮਲਾਵਰਾਂ ਦੇ ਖਿਲਾਫ ਕਾਰਵਾਈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਜਾਣ ਦਿਓਗੇ ਜਾਂ ਆਪਾਂ ਤੇ ਤਾਂ ਹੀ ਇਹ ਕੰਮ ਹੋ ਸਕਦਾ, ਠੀਕ ਹੈ ਜੀ। ਤੇ ਜੇ ਇਸ ਗੱਲ ਤੇ ਰਹੋਗੇ, ਨਹੀਂ ਸਾਨੂੰ ਫੜ ਕੇ ਇੱਥੇ ਲੈ ਕੇ ਆਓ ਜਾਂ ਹੁਣ ਹੁਣੇ ਅਸੀਂ ਨਹੀਂ ਉਨੀ ਦੇਰ ਉੱਠਣਾ, ਫਿਰ ਸਾਨੂੰ ਵੈਸੇ ਇੱਥੇ ਬੈਠਣਾ ਪੈਣਾ ਤੁਹਾਡੇ ਨਾਲ।
ਇਹ ਗਰੁੱਪ ਅੱਗੇ ਵੀ ਦੋ ਤਿੰਨ ਵਾਰੀ ਇੱਥੇ, ਇਹ ਗਰੁੱਪ ਅੱਗੇ ਵੀ ਦੋ ਤਿੰਨ ਵਾਰੀ।
ਜਾਣ ਦਿਓਗੇ ਜਾਂ ਆਪਾਂ ਤੇ ਤਾਂ ਹੀ ਇਹ ਕੰਮ ਹੋ ਸਕਦਾ, ਠੀਕ ਹੈ ਜੀ। ਤੇ ਜੇ ਇਸ ਗੱਲ ਤੇ ਰਹੋਗੇ, ਨਹੀਂ ਸਾਨੂੰ ਫੜ ਕੇ ਇੱਥੇ ਲੈ ਕੇ ਆਓ ਜਾਂ ਹੁਣ ਹੁਣੇ ਅਸੀਂ ਨਹੀਂ ਉਨੀ ਦੇਰ ਉੱਠਣਾ, ਫਿਰ ਸਾਨੂੰ ਵੈਸੇ ਇੱਥੇ ਬੈਠਣਾ ਪੈਣਾ ਤੁਹਾਡੇ ਨਾਲ।
ਮੈਂ ਸੁਖਵਿੰਦਰ ਸੁਮਨ ਮੇਰਾ ਨਾਂ ਆ, ਮੈਂ ਸੇਲਕੀਆਣੇ ਦਾ ਵਾਸੀ ਆ। ਮੇਰਾ ਭਰਾ ਦੀ ਰਾਤ ਲੜਾਈ ਹੋਈ ਆ, ਠੀਕ ਆ। ਕੋਈ ਬਾਹਰੋਂ ਅਣਪਛਾਤੇ ਬੰਦੇ ਆਏ ਆ, ਠੀਕ ਆ, ਉਹਨੂੰ ਵੱਢ ਟੁੱਕ ਕੇ ਉੱਥੇ ਚਲੇ ਗਏ ਆ।
ਕਿੰਨੇ ਮੁੰਡੇ ਇੰਜਰਡ ਹੋਏ ਆ?
6, 5-6 ਜਣੇ ਹੋਣਗੇ।
ਛੇ ਜਣੇ, ਉਹਨਾਂ ਦੇ ਕਈਆਂ ਦੇ ਜ਼ਖਮੀ ਵੀ ਜ਼ਿਆਦਾ ਸੀਰੀਅਸ ਹੋਏ ਆ, ਭੇਜੇ ਬਾਹਰ ਜਲੰਧਰ ਭੇਜੇ ਨਾ?
ਹਾਂਜੀ।
ਹਾਂਜੀ। ਜਿਹੜੇ ਵਾਰਦਾਤ ਹੋਈ, ਕਾਰਨ ਕੀ ਸੀਗਾ ਵਾਰਦਾਤ?
ਕਾਰਨ ਭਾਈ ਸਾਨੂੰ ਕੁਝ ਨਹੀਂ ਪਤਾ। ਹਾਂ, ਸਾਨੂੰ ਕੋਈ ਕਾਰਨ ਨਹੀਂ, ਨਹੀਂ, ਸਾਨੂੰ ਕੋਈ ਨਹੀਂ ਪਤਾ।
ਕੁਝ ਨਹੀਂ ਪਤਾ ਹਨਾ?
ਅਸੀਂ ਤਾਂ ਇੱਥੇ ਅੱਡੇ 'ਚ ਬੈਠੇ ਸੀਗੇ, ਆ ਮੁੰਡੇ ਪਿੱਛੋਂ ਆਏ ਆ, ਚੋਰ ਆ, ਚੋਰ ਆ।
ਕੀ ਨਾਂ ਜਿਹੜੇ ਜ਼ਖਮੀ ਹੋਏ ਉਹਨਾਂ ਦਾ?
ਜ਼ਖਮੀ ਹੋਏ ਮੇਰੇ ਭਰਾ ਦਾ ਨਾਂ ਗੁਰਦੀਪ ਕੁਮਾਰ ਆ ਤੇ ਮੁੰਡੇ ਦੂਜੇ ਦਾ ਨਾਂ ਜੱਗੀ ਆ।
ਜੱਗੀ।
ਹਾਂ।
ਓਕੇ, ਕੀ ਮੰਗ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਸਾਨੂੰ ਚਾਹੀਦਾ ਆ, ਇਨਸਾਫ ਚਾਹੀਦਾ।
ਆ ਬਿਲਕੁਲ ਜੀ, ਲੱਗਿਆ ਹੋਇਆ ਸੀਗਾ। ਉਹਦੇ ਵਿੱਚ ਪਿੰਡ ਦਾ ਵਾਲਿਆਂ ਦਾ ਰੋਸ ਸੀਗਾ ਕਿ ਬੰਦੇ ਜਿਹੜੇ ਆ ਜਲਦ ਤੋਂ ਜਲਦ ਅਰੈਸਟ ਕੀਤੇ ਜਾਣ ਤੇ ਕਾਰਵਾਈ ਕੀਤੀ ਜਾਵੇ। ਸੋ ਉਸ ਦੇ ਵਿੱਚ ਪੁਲਿਸ ਇਹਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਜੀ, ਹਰ ਵੇਲੇ ਅਸੀਂ ਜਿਹੜਾ ਹੈ ਸਵਿਫਟ ਐਕਸ਼ਨ ਜਿਹੜਾ ਹੈ ਕਰਾਂਗੇ। ਇਹਦੇ ਵਿੱਚ ਉਹਨਾਂ ਦੀ ਸਟੇਟਮੈਂਟ ਲਿਖ ਕੇ ਤੇ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਜਿਹੜਾ ਹੈ ਪਰਚਾ ਦਰਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਇਹਦੇ ਅਨਨੋਨ ਬੰਦੇ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਕਿੰਨੇ ਇੰਜਰਡ ਕਿੰਨੇ ਆ?
ਇਹਦੇ ਵਿੱਚ ਦੋ ਇੰਜਰਡ ਨੇ ਜੋ ਹਾਲ ਦੀ ਘੜੀ ਮੈਨੂੰ ਪਤਾ ਲੱਗਿਆ, ਸੋ ਹਸਪੀਟਲਾਈਜ਼ ਨੇ। ਸੋ ਉਹਨਾਂ ਦੀਆਂ ਸਟੇਟਮੈਂਟਸ ਵੀ ਲਈਆਂ ਜਾ ਰਹੀਆਂ ਤੇ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨਾਂ ਤੋਂ ਜਿਹੜੇ ਅਣਪਛਾਤੇ ਨੌਜਵਾਨ ਸੀ ਉਹਨਾਂ ਦਾ ਕੋਈ ਆਇਡੈਂਟੀਟੀ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਏਗਾ।
ਕੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੈ?
ਇਹ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਉਹ ਚੈੱਕ ਕਰ ਲਿਆ ਜਾਏਗਾ।